ਤੁਸੀਂ ਦੇਖ ਰਹੇ ਹੋ ਸਾਡੇ ਪਿੰਡ ਦੀ ਧਰਮਸ਼ਾਲਾ, ਪਿੰਡ ਚੁੱਗੇ ਦੀ, ਜਿਹਨੂੰ ਕਿ ਸਾਡੇ ਸਾਰੇ ਮਜ਼੍ਹਬੀ ਸਿੱਖ ਵੀਰਾਂ ਵੱਲੋਂ ਸਫਾਈ ਕੀਤੀ ਜਾ ਰਹੀ ਆ। ਬਹੁਤ ਜ਼ਿਆਦਾ ਇੱਥੇ ਗੰਦ ਪੈ ਚੁੱਕਿਆ ਸੀ, ਘਾਹ ਉੱਗ ਚੁੱਕਿਆ ਸੀ, ਪਖੜਾ ਬਹੁਤ ਹੋ ਚੁੱਕਿਆ ਸੀ ਤੇ ਪਸ਼ੂ ਵਗੈਰਾ ਵੀ ਇੱਥੇ ਵੜਦੇ ਸੀ। ਉਹਦੇ ਵਾਸਤੇ ਵੀ ਅਸੀਂ ਇੱਕ ਜਿੰਦਰਾ ਲੈ ਕੇ ਆਏ ਜਿਹੜਾ ਬਾਰ ਵਿੱਚ ਲਗਾਇਆ ਜਾਊਗਾ। ਇਹਦੀ ਅਸੀਂ ਸਫਾਈ ਕਰ ਰਹੇ ਹਾਂ ਜੀ ਅੱਜ ਸਾਰੇ ਮਿਲ ਕੇ।
ਚਲੋ ਹੁਣ।
ਆ ਮਾਰ ਕੰਗਾ।
ਠੀਕ ਹੈ, ਠੀਕ ਹੈ। ਕੱਲੇ ਕੱਲੇ ਬੰਦੇ ਬੇਟਾ। ਹਾਂ, ਇੱਧਰ ਕਰੀ, ਉਹ ਇੱਧਰ ਦੀਪੂ ਆ ਬੇਟਾ। ਮੇਲਾ ਕਮੇਟੀ ਕਰਦੀ ਹੈ ਇਹ ਕੰਮ।
ਹੋਰ ਕੁਛ?
ਹੋਰ ਕੁਝ ਬਸ ਜੀ, ਧੰਨਵਾਦ ਆ ਤੁਹਾਡਾ। ਸ਼ੇਅਰ ਕਰੋ, ਕਮੈਂਟ ਕਰੋ ਤੇ ਲਾਈਕ ਕਰੋ। ਤੇ ਇਹੋ ਜਿਹੇ ਸਫਾਈ ਸੇਵਕ ਜਾਂ ਹੋਰ ਨਵੇਂ ਕੰਮਾਂ ਲਈ ਸਾਡੇ ਪੇਜ ਨੂੰ ਫੋਲੋ ਕਰ ਲਓ ਜੀ।
ਆਏ ਓਏ ਕਿੱਥੇ ਇਹਨੂੰ ਕਿਆ ਮੰਗਦੇ ਨੇ? ਸੁਧਰਨ ਦਾ ਮੌਕਾ ਦਿੱਤਾ ਤੇ ਫਿਰ।